Audio Jungle. Audio Jungle.
D G ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ, ਜੋ ਕ੍ਰਿਮੀਨਲਸ ਹੈਗੇ ਉਹਨਾਂ ਤੇ ਐਂਡ ਨਸ਼ਾ ਤਸਕਰਾਂ ਤੇ ਬਰਨਾਲਾ ਪੁਲਿਸ ਤਤਪਰ ਕੰਮ ਕਰ ਰਹੀ ਹੈ ਤੇ ਪ੍ਰੋਐਕਟਿਵਲੀ ਵਰਕ ਕਰਦੇ ਹੋਏ ਸਾਨੂੰ ਇੰਟੈਲ ਸੀਗੀ ਕਿ ਇੱਕ ਗਿਰੋਹ ਇੱਥੇ ਫਿਰਦਾ ਹੈਗਾ ਜੋ ਚੋਰੀਆਂ ਕਰਨ ਦਾ ਮਾਹਿਰ ਹੈ। ਸਪੈਸ਼ਲੀ ਉਹ ਟਾਰਗੇਟ ਕਰਦੇ ਸੀਗੇ ਜੋ ਦਿਨ ਦੇ ਟਾਈਮ ਕੋਠੀਆਂ ਬੰਦ ਹੁੰਦੀਆਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਰੈਕੀ ਕਰਕੇ ਉਹਨਾਂ ਨੂੰ ਟਾਰਗੇਟ ਕਰਦੇ ਸੀਗੇ। ਤੇ ਇਹ ਜਿਹੜੇ ਗਿਰੋਹ ਦੇ ਬੰਦੇ ਅਸੀਂ ਚਾਰ ਫੜੇ ਹੈਗੇ ਜੀ, ਇਹ ਮੱਖਣ ਰਾਮ ਹੈਗਾ ਪਟਿਆਲੇ ਦਾ, ਇੱਕ ਕਰਨ ਹੈਗਾ ਸੰਗਰੂਰ ਦਾ, ਛਿੰਦਾ ਬਰਨਾਲੇ ਦਾ ਐਂਡ ਇੱਕ ਸਨੀ ਉਹ ਵੀ ਪਟਿਆਲੇ ਦਾ ਹੈਗਾ। ਇਹਨਾਂ ਤੇ ਕ੍ਰਿਮੀਨਲ ਪਾਸਟ ਹੈ। ਮੋਸਟਲੀ ਇਹਨਾਂ ਤੇ ਇੱਕ ਇੱਕ ਪਰਚਾ ਸਾਨੂੰ ਹਾਲ ਕੀ ਘੜੀ ਕਰਨ, ਮੱਖਣ ਤੇ ਛਿੰਦਾ ਤੇ ਦੋ ਪਰਚੇ ਤੇ ਬਾਕੀਆਂ ਦੋਨਾਂ ਤੇ ਇੱਕ ਇੱਕ ਪਰਚਾ ਇਹ ਚੋਰੀ ਦੇ ਸਾ- ਸਾਨੂੰ ਹਾਲ ਕੀ ਘੜੀ ਪਤਾ ਲੱਗਿਆ ਹੈਗਾ। ਇਹਨਾਂ ਤੋਂ ਵੀ ਅਸੀਂ ਰਿਕਵਰੀ ਕੀਤੀ ਹੈ ਜੀ। ਦੋ ਮੋਟਰਸਾਈਕਲ ਸਾਨੂੰ ਇਹਨਾਂ ਤੋਂ ਮਿਲੇ ਹੈ ਜੋ ਚੋਰੀ ਦੇ ਹੈਗੇ ਐਂਡ ਇੱਕ ਅਸਲਾ ਮਿਲਿਆ ਹੈ, ਕੰਟਰੀ ਮੇਡ ਵੈਪਨ ਹੈਗਾ ਬੱਤੀ ਬੋਰ ਉਹਦੇ, ਐਂਡ ਦੋ ਲਾਈਵ ਕਾਰਟ੍ਰਿਜਸ ਇਹਨਾਂ ਤੋਂ ਬਰਾਮਦ ਹੋਏ ਹੈ। ਤੇ ਅ, ਹਾਲ ਕੀ ਘੜੀ ਸਾਨੂੰ ਉਮੀਦ ਹੈ ਕਿ ਕਾਫੀ ਵਾਰਦਾਤ ਜੋ ਕਿ not only in Barnala, maybe in adjoining districts ਵੀ ਇਹਨਾਂ ਨੇ ਕੀਤੀ ਹੋਣੀ ਹੈ। ਵਿਸ਼ ਕਰਦੇ ਹਾਂ ਕਿ ਜੋ ਅਭੀ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਹੈਗਾ, ਸਾਰਿਆਂ ਵਾਸਤੇ ਖੁਸ਼ਹਾਲੀ ਲੈ ਕੇ ਆਏ। ਬਰਨਾਲਾ ਪੁਲਿਸ ਐਜ਼ ਆਲਵੇਜ਼ ਤਤਪਰ ਹੈਗੀ for public service and to keep a safe and secure environment, law and order ਨੂੰ ਬਰਕਰਾਰ ਰੱਖਣਾ, ਕ੍ਰਿਮੀਨਲਸ ਨੂੰ ਅੰਦਰ ਦੇਣਾ, ਇਸ ਵਾਸਤੇ ਬਰਨਾਲਾ ਪੁਲਿਸ ਤਤਪਰ ਹੈ। ਪ੍ਰੋਪਰ ਸਿਕਿਉਰਿਟੀ ਅਰੇਂਜਮੈਂਟਸ ਸਾਡੇ ਵੱਲੋਂ ਆਈ ਵਾਰੀ ਕੀ ਤਰ੍ਹਾਂ ਇਸ ਵਾਰ ਵੀ ਕੀਤੇ ਗਏ ਹੈ। ਰਾਮਲੀਲਾ ਸਟਾਰਟ ਹੋ ਗਈ ਹੈ, ਦੁਸ਼ਹਿਰੇ ਦੇ ਫੰਕਸ਼ਨਸ ਹੋਣੇ ਹੈ, ਮਾਰਕੀਟਸ ਦੇ ਵਿੱਚ ਵੀ ਹੁਣ ਆਵਾਜਾਈ ਵੱਧ ਜਾਂਦੀ ਹੈ, ਤਾਂ ਸਾਰੇ ਪੁਖਤਾ ਪ੍ਰਬੰਧ ਕੀਤੇ ਗਏ ਹੈ। ਮੋਸਟਲੀ ਬਹੁਤ ਤਾਦਾਦ ਦੇ ਵਿੱਚ ਜ਼ਿਲ੍ਹੇ ਦੀ ਫੋਰਸ ਬਾਹਰ ਹੈਗੀ ਤੇ ਡੋਮੀਨੇਟ ਵੀ ਹੋਊਗਾ ਜੀ ਏਰੀਆ, ਐਂਡ ਨਾਲ ਦੀ ਨਾਲ ਸਾਨੂੰ ਉੱਪਰੋਂ ਵੀ ਫੋਰਸਸ ਮਿਲਣਗੀ, ਕੁਝ ਐਡੀਸ਼ਨਲ ਫੋਰਸਸ, ਉਹਨਾਂ ਨੂੰ ਵੀ ਡਿਪਲੋਏ ਕੀਤਾ ਜਾਊਗਾ।
ਸਰ।